ਅੱਜ ਪੂਰੇ ਦੇਸ਼ ਦੇ ਵਿੱਚ ਮਹਿਲਾ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਤਾਂ ਉੱਥੇ ਹੀ ਇਸੇ ਕੜੀ ਦੇ ਤਹਿਤ ਮੋਗਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਵੱਲੋਂ ਮਹਿਲਾ ਦਿਵਸ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੋਗਾ ਤੋਂ ਵਿਧਾਇਕਾ ਅਮਨਦੀਪ ਕੌਰ ਅਰੋੜਾ ਤੇ ਮੋਗਾ ਦੇ ਜ਼ਿਲ੍ਹਾ ਮਹਿਲਾ ਪ੍ਰਧਾਨ ਮਨਦੀਪ ਕੌਰ ਨੇ ਸ਼ਿਰਕਤ ਕੀਤੀ ਤੇ ਉਹਨਾਂ ਮਹਿਲਾਵਾਂ ਨੂੰ ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਵੀ ਕੀਤਾ।
ਮੈਂ ਸਾਡੇ ਪੂਰੇ ਵਰਲਡ ਦੀਆਂ ਮਹਿਲਾਵਾਂ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਚਾਹੁੰਦੀ ਹਾਂ ਕਿ ਸਿਰਫ ਇੱਕ ਦਿਨ ਨੂੰ ਹੀ ਸੈਲੀਬ੍ਰੇਟ ਅਸੀਂ ਜੋ ਅੱਜ ਮਾਨ ਸਨਮਾਨ ਸਾਰਿਆਂ ਵੱਲੋਂ ਔਰਤਾਂ ਨੂੰ ਦਿੱਤਾ ਜਾ ਰਿਹਾ, ਇਹ ਅਸੀਂ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਬਰਕਰਾਰ ਰੱਖਿਆ ਕਰੀਏ ਔਰ ਹਮੇਸ਼ਾ ਜਿਹੜਾ ਹੈਗਾ ਉਹਨਾਂ ਨੂੰ ਇੱਜ਼ਤ ਸਨਮਾਨ ਦਈਏ। ਔਰਤਾਂ ਅੱਜ ਬਹੁਤ ਮਜ਼ਬੂਤ ਨੇ। ਅੱਜ ਸਾਡੇ ਪੂਰੇ ਸਮਾਜ ਦੇ ਵਿੱਚ, ਸਾਡੇ ਅਗਰ ਸਟੇਟ ਦਾ ਕਹੀਏ ਜਾਂ ਦੇਸ਼ ਦੀ ਕਹੀਏ, ਤਰੱਕੀ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੀਆਂ ਨੇ। ਮੇਰੇ ਨਾਲ SDM ਚਾਰੂਮਿਤਾ ਜੀ ਮੌਜੂਦ ਨੇ, ਜੋ ਸਾਡਾ ਮੋਗਾ ਵੀ ਔਰ ਸਾਡੇ ਧਰਮਕੋਟ ਵੀ ਦੇਖ ਰਹੇ ਨੇ, ਔਰ ਮੇਰੇ ਨਾਲ ਸਾਡੇ ਪੁਲਿਸ ਦੇ ਵਿੱਚ ਰਮਨਦੀਪ ਕੌਰ ਮੈਡਮ ਔਰ ਸਾਡੇ ਹਰ ਡਿਪਾਰਟਮੈਂਟ ਦੇ ਵਿੱਚ ਸਾਡੇ ਹੁਣ ਪੋਲੀਟੀਕਲੀ ਵੀ ਸਾਡੀਆਂ ਭੈਣਾਂ ਬਹੁਤ ਐਕਟਿਵ ਨੇ। ਇੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ MC madam ਮੌਜੂਦ ਨੇ ਔਰ ਸਾਰੀਆਂ ਸਾਡੀਆਂ ਮਹਿਲਾਵਾਂ ਬਹੁਤ ਹੀ ਹਿੰਮਤ ਦੇ ਨਾਲ ਜਿਹੜੀਆਂ ਹੈਗੀਆਂ ਆਪਣੇ ਦੇਸ਼ ਦੀ, ਆਪਣੀ ਸਟੇਟ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ।
ਹਾਂਜੀ, ਸਾਡੇ ਹਮੇਸ਼ਾ ਹੀ ਜਿਵੇਂ ਅਸੀਂ ਵੂਮਨ ਵਿੰਗ 'ਚ ਹੈਗੇ ਹਾਂ ਤਾਂ ਮੈਨੂੰ ਖਾਸ ਤੌਰ 'ਤੇ ਇਹੀ ਹੁੰਦਾ ਕਿ ਮਹਿਲਾਵਾਂ ਨੂੰ ਵੱਧ ਤੋਂ ਵੱਧ ਉਹਨਾਂ ਦਾ ਮਾਨ ਸਨਮਾਨ ਦਿਵਾਇਆ ਜਾਵੇ, ਕਿਉਂਕਿ ਮੈਂ ਇਹਨੂੰ ਆਪਣੀ ਜ਼ਿੰਮੇਵਾਰੀ ਸਮਝਦੀ ਹਾਂ। ਜਿਸ ਤਰੀਕੇ ਨਾਲ ਸਾਡੇ ਗੁਰੂਆਂ ਪੀਰਾਂ ਨੇ ਔਰਤ ਨੂੰ ਮਾਣ ਸਤਿਕਾਰ ਦਿੱਤਾ ਹੈ, ਕਈ ਵਾਰ ਉਹ ਮਾਣ ਸਤਿਕਾਰ ਨਹੀਂ ਮਿਲਦਾ। ਅਸੀਂ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਕੱਢ ਕੇ ਵੀ ਔਰਤ ਨੂੰ ਜੇ ਥੋੜ੍ਹੀ ਜਿਹੀ ਵੀ ਖੁਸ਼ੀ ਦੇ ਸਕੀਏ ਤਾਂ ਉਹ ਬਹੁਤ ਵੱਡੀ ਗੱਲ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਔਰਤ ਹਰ ਮੁਕਾਮ, ਹਰ ਖੇਤਰ ਦੇ ਵਿੱਚ ਜਿੱਥੇ ਅੱਗੇ ਜਾ ਰਹੀ ਹੈ, ਉੱਥੇ ਆਪਣੇ ਦਿਲ ਦੀਆਂ ਜੋ ਖੁਸ਼ੀਆਂ, ਜੋ ਰੀਝਾਂ, ਉਹਨਾਂ ਨੂੰ ਵੀ ਇੰਜੋਏ ਕਰੇ, ਕਿਉਂਕਿ ਜੇ ਉਹ ਆਪਦੀ ਜ਼ਿੰਦਗੀ ਜਿਊਂਗੀ ਤਾਂ ਉਹਨਾਂ ਦਾ ਪਰਿਵਾਰ ਖੁਸ਼ ਰਹੂਗਾ।
ਉੱਥੇ ਹੀ ਇਸ ਮੌਕੇ ਕਰਵਾਏ ਗਏ ਇੱਕ ਸਮਾਗਮ ਦੇ ਵਿੱਚ ਮਹਿਲਾ ਪੁਲਿਸ ਕਰਮਚਾਰੀਆਂ ਦਾ ਸਨਮਾਨ ਵੀ ਕੀਤਾ ਗਿਆ ਤੇ ਪੁਲਿਸ ਕਰਮਚਾਰੀ ਕੁਲਵੰਤ ਕੌਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹ ਪੁਲਿਸ ਦੇ ਵਿੱਚ ਕੰਮ ਕਰ ਰਹੇ ਨੇ ਤੇ ਔਰਤਾਂ ਅੱਜ ਕਿਸੇ ਵੀ ਖੇਤਰ ਦੇ ਵਿੱਚ ਮਰਦਾਂ ਨਾਲੋਂ ਘੱਟ ਨਹੀਂ।
ਮਹਿਲਾ ਦਿਵਸ ਸਾਰੇ ਪੰਜਾਬ ਭਰ 'ਚ ਹੀ ਮਨਾਇਆ ਜਾ ਰਿਹਾ ਹੈ ਅਤੇ ਇਸ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਮੈਂ ਖੁਦ ਮਹਿਲਾ ਵਾਂ ਅਤੇ ਇਹਦੇ ਸਾਰੇ ਹੀ ਖੇਤਰ ਵਿੱਚ ਮਨਾਇਆ ਜਾ ਰਿਹਾ ਹੈ। ਸਾਰੀਆਂ ਹੀ ਮਹਿਲਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਮਹਿਲਾ ਦਿਵਸ 'ਤੇ।
ਕੁਲਵੰਤ ਜੀ, ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਅੱਜ ਦੇ ਦਿਨ ਦੀ ਜੇ ਆਪਾਂ ਗੱਲ ਕਰੀਏ ਤਾਂ ਮਹਿਲਾ ਕਿਸੇ ਵੀ ਖੇਤਰ 'ਚੋਂ ਘੱਟ ਨਹੀਂ ਹੈ। ਤੁਸੀਂ ਵੀ ਇੱਕ ਪੁਲਿਸ ਦੇ ਵਿੱਚੋਂ ਕਿੱਦਾਂ ਫੀਲ ਕਰਦੇ ਹੋ?
ਹਾਂਜੀ, ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ, ਬਟ ਇੱਦਾਂ ਹੈ, ਜਦੋਂ ਵੀ ਲੜਕੀ ਪੈਦਾ ਹੁੰਦੀ ਹੈ ਉਦੋਂ ਹੀ ਦੋ ਕੁਲਾਂ ਦਾ ਮਤਲਬ ਕਿ ਸੰਜੋਗ ਬਣ ਜਾਂਦਾ ਉਹਨਾਂ ਦਾ। ਪਹਿਲਾਂ ਪੇਕਾ ਘਰ ਸਵਾਰਦੀ ਹੈ, ਫਿਰ ਸਹੁਰਾ ਘਰ ਸਵਾਰਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਇਹੀ ਹੈ ਕਿ ਉਹਨੂੰ ਜਦੋਂ ਜੋਬ ਵੀ ਮਿਲ ਜਾਂਦੀ ਹੈ ਤਾਂ ਬਹੁਤ ਹੀ ਵਧੀਆ ਅਤੇ ਤਰੱਕੀਆਂ ਬੁਲੰਦੀਆਂ ਨੂੰ ਛੂੰਹਦੀ ਹੈ ਹਰ ਖੇਤਰ ਵਿੱਚ ਹੀ।
ਜਿੱਦਾਂ ਕਿ ਸਰਪੰਚ ਉੱਠਦੇ ਨੇ, ਲੇਡੀਜ਼ ਸਰਪੰਚ ਨੇ ਜਾਂ MLA ਨੇ, ਕੋਈ ਵੀ ਹੈ ਨਾ, ਹਰ ਇੱਕ ਵਰਗ 'ਚ ਜਾਂ ਖੇਡਾਂ 'ਚ ਕਹਿ ਲਓ, ਠੀਕ ਹੈ, ਸਾਰੇ ਵਰਗ 'ਚ ਹੈ ਜੋ ਲੜਕੀ ਹੀ ਅੱਗੇ ਆ, ਮਹਿਲਾਵਾਂ ਹੀ ਅੱਗੇ ਆ।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।